ਅੱਜ live ਹੋਣ ਦਾ ਮਕਸਦ ਇੱਕੋ ਹੀ ਹੈ ਤੇ ਇੱਕ ਖੁਸ਼ੀ ਵੀ ਹੈ, ਤੁਹਾਨੂੰ ਦੋਵੇਂ ਸਾਂਝੀਆਂ ਕਰਾਂਗੇ। ਪਹਿਲਾਂ ਤੁਹਾਨੂੰ ਮੈਂ ਇਹ ਗੱਲ ਕਹਿਣਾ ਵੀ ਜਿਹੜੇ ਪੇਜਾਂ ਵਾਲੇ ਸਿੱਧੂ ਮੂਸੇ ਵਾਲੇ ਬਾਈ ਦੀਆਂ ਵੀਡੀਓ, ਹਨਾ, ਫੇਮ ਲੈਣ ਲਈ ਪਾ ਰਹੇ ਨੇ, ਇੱਕ ਜਿਹੜੇ ਬੰਦੇ ਨੂੰ ਕੋਈ ਪੁੱਛਦਾ ਨਹੀਂ, ਜਿਹਨੂੰ ਕੋਈ ਜਾਣਦਾ ਹੀ ਨਹੀਂ ਪੰਜਾਬ ਦੇ ਵਿੱਚ, ਮੈਂ ਕਹਿੰਦਾ ਵੀ ਅੱਜ ਵੀ ਲਾ ਲਓ ਵੀ ਜੇ 100% ਜਿਹੜੀ ਜਨਤਾ ਦੇ ਵਿੱਚੋਂ ਪੁੱਛੋਗੇ, ਸਿਰਫ 5% ਲੋਕ ਜਾਣਨ ਲੱਗੇ ਨੇ, ਉਹ ਵੀ ਜਾਣਨ ਲੱਗੇ ਨੇ ਸਿੱਧੂ ਮੂਸੇ ਵਾਲੇ ਕਰਕੇ। ਉਹਦਾ ਵੀ ਵਜ੍ਹਾ ਇਹ ਹੈ ਵੀ ਸਿਰਫ ਉਹ ਕਹਿੰਦੇ ਨਾ, ਘਰ ਕਾ ਭੇਤੀ ਲੰਕਾ ਢਾਏ। ਜਿਹੜੇ ਸਿੱਧੂ ਮੂਸੇ ਵਾਲੇ ਦੇ ਪੇਜ ਬਣੇ ਨੇ, ਜਿਹੜੇ ਉਹਦੇ ਫੈਨ ਨੇ, ਹਨਾ, ਉਹਨਾਂ ਨੇ ਹੀ ਸਿਰਫ ਇੱਕ ਵਿਊ ਵਾਸਤੇ ਉਹਨੂੰ ਨਾਲ ਉਹਦੀਆਂ ਵੀਡੀਓ ਅਟੈਚ ਕਰ ਕਰਕੇ ਕੰਟਰੋਵਰਸੀ ਕ੍ਰੀਏਟ ਕਰਨ ਵਾਸਤੇ ਤੇ ਇਹ ਕੰਮ ਕਰੇ, ਹਨਾ। ਇਹ ਵਿਊ ਤਾਂ ਚਲੋ, ਜਦੋਂ ਵੀ ਕੋਈ ਕੰਟਰੋਵਰਸੀ ਹੁੰਦੀ ਹੈ ਕਿਸੇ ਵੱਡੇ ਬੰਦੇ ਦੀ, ਕਿਸੇ ਜਿਹੜੇ ਦੂਜੇ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਫੇਮਸ ਹੋਣਾ ਹੁੰਦਾ ਹੈ, ਉਹ ਹਮੇਸ਼ਾ ਹੀ ਵੱਡੇ ਬੰਦੇ ਦਾ ਨਾਮ ਲੈਂਦੇ ਨੇ। ਹੁਣ ਸਿੱਧੂ ਮੂਸੇ ਵਾਲੇ ਦੇ ਗਾਣੇ ਬਿੱਲਬੋਰਡ ਤੱਕ ਜਾਂਦੇ ਨੇ ਤੇ ਇਹਨੂੰ ਲੰਡੂ ਨੂੰ ਪੁੱਛਦਾ ਕੌਣ ਹੈ? ਵੀ ਮੈਂ ਕਹਿੰਦਾ ਵੀ ਇੱਕ ਬੰਦੇ ਨੇ ਗੱਲ ਕਹਿ ਤੀ ਵੀ ਹਾਂ ਵੀ ਮੈਂ ਇੱਕ ਤੁਸੀਂ ਇੰਟਰਵਿਊ ਸੁਣੀ ਹੋਣੀ ਹੈ ਇਹਦੀ, ਮਾਸੂਮ ਸ਼ਰਮਾ ਦੀ ਮੈਂ ਗੱਲ ਕਰਦਾ। ਇਹਦੇ ਕੋਲ ਇੱਕ ਪੱਤਰਕਾਰ ਆਇਆ, ਉਹਨੇ ਪੁੱਛਿਆ ਵੀ ਸਿੱਧੂ ਮੂਸੇ ਵਾਲੇ ਬਾਰੇ। ਉਹਨੇ ਆਖਿਆ, ਮੈਂ ਕੁਛ ਨਹੀਂ ਮੰਨਦਾ, ਵੀ ਹੈ ਫੇਮਸ ਹੈ, ਮੈਂ ਕੁਛ ਨਹੀਂ ਮੰਨਦਾ। ਤੇ ਜੇ ਤੁਹਾਨੂੰ ਇਹ ਗੱਲ ਦਾ, ਜਿਹੜੇ ਸਿੱਧੂ ਮੂਸੇ ਵਾਲੇ ਦੇ ਫੈਨ ਨੇ, ਹਨਾ, ਤੇ ਜੇ ਤੁਸੀਂ ਇਹ ਗੱਲ ਮੰਨਦੇ ਹੋ ਵੀ ਉਹ ਬੰਦੇ ਨੇ ਗਲਤ ਗੱਲ ਕਰਤੀ, ਮੰਨ ਲਈ ਉਹਨੇ ਗਲਤ ਗੱਲ, ਉਹਨੇ ਭੋਰਤੀ, ਕਿਉਂਕਿ ਉਹਨੇ ਫੇਮਸ ਹੋਣਾ ਸੀ, ਉਹਨੇ ਜਿਹੜਾ ਕੰਮ ਕਰਨਾ ਸੀ ਉਹਦੇ 'ਚ ਕਾਮਯਾਬ ਹੋ ਗਿਆ। ਉਹਨੂੰ ਪਤਾ ਹੈ ਇਹ ਪੇਜਾਂ ਵਾਲੇ ਨੇ ਜਿਹੜੇ, ਇਹਨਾਂ ਨੇ ਵਿਊ ਵਾਸਤੇ ਸਾਰਾ ਕੁਝ ਕਰਨਾ, ਠੀਕ ਹੈ, ਇਹ ਤੇ ਕੰਟਰੋਵਰਸੀ ਭਾਲਦੇ ਨੇ। ਤੇ ਜਿਹੜੇ ਸਿੱਧੂ ਮੂਸੇ ਵਾਲੇ ਦੇ ਫੈਨ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਕੋਈ ਬੰਦਾ ਗਲਤ ਬੋਲਦਾ ਹੈ, ਉਹਦਾ ਇੰਸਟਾਗ੍ਰਾਮ ਪੇਜ ਹੈਗਾ ਨਾ, ਹਨਾ, ਉਹਦੇ ਉੱਪਰ ਤੁਸੀਂ ਮੈਸੇਜ ਕਰੋ, ਉਹਨੂੰ ਸਿੱਧਾ ਡਾਇਰੈਕਟ ਟੈਗ ਕਰੋ, ਚੀਜ਼ਾਂ ਸਿਰਫ ਉਹਦੀਆਂ ਹੀ ਕਰੋ, ਨਾਲ ਬਾਈ ਦੀ ਫੋਟੋ ਫੋਟੋ ਲਾ ਕੇ ਜਾਂ ਉਹਦੀ ਵੀਡੀਓ ਪਾ ਕੇ ਨਾ ਕਰੋ।
ਤੇ ਉਹਨੂੰ ਉਹਦੀ ਮੈਸੇਜਾਂ ਦੇ ਵਿੱਚ ਉਹਦੀ ਹਨੇਰੀ ਲਿਆ ਦਊ, ਅਗਲਾ ਚੌਥੇ ਦਿਨ ਮਾਫੀ ਮੰਗ ਜੇ। ਮੈਂ ਤੁਹਾਨੂੰ ਇੱਕ ਗੱਲ ਹੋਰ, ਚਲੋ ਮੈਂ ਕਹਿਣਾ ਵੀ ਕਿਉਂਕਿ ਮੈਂ ਪੁਰਾਣਾ, ਵੀ ਮੇਰੀ ਉਮਰ ਲਾ ਲਓ ਵੀ ਘੱਟੋ ਘੱਟ 45 ਸਾਲ ਹੋ ਗਈ। ਕਹਿਣ ਨੂੰ ਜੋ ਮਰਜ਼ੀ ਕਹਿ ਲਓ, ਕੁਝ ਬੰਦੇ ਗਲਤ ਵੀ ਬੋਲਣਗੇ ਵੀ ਬਾਈ ਤੂੰ ਸਿੱਧੂ ਮੂਸੇ ਵਾਲੇ ਦਾ। ਅਸੀਂ ਲਾ ਲਓ ਵੀ ਜਦੋਂ ਬੱਬੂ ਮਾਨ ਦਾ ਦੌਰ ਸੀ, ਪੂਰਾ ਦੌਰ, ਜਿਵੇਂ ਅੱਜ ਸਿੱਧੂ ਮੂਸੇ ਵਾਲੇ ਦਾ ਦੌਰ ਚੱਲਿਆ ਸੀ ਨਾ, ਚੱਲ ਰਿਹਾ ਹੈ, ਐਵੇਂ ਹੀ ਬੱਬੂ ਮਾਨ ਦਾ ਦੌਰ ਸੀ। ਕੁਝ ਬੰਦਿਆਂ ਨੂੰ ਗੁੱਸਾ ਲੱਗੇਗਾ, ਪਰ ਜਿਹੜਾ ਸੱਚ ਹੈ ਉਹ ਸੱਚ ਹੈ। ਵੇਖੋ, ਉਹਦੇ ਤੋਂ ਕੋਈ ਬੰਦਾ ਨਹੀਂ ਭੱਜ ਸਕਦਾ। ਵੀਡੀਓ ਪਈਆਂ ਨੇ ਯੂਟਿਊਬ ਤੇ, ਸਾਰਾ ਕੁਝ ਪਿਆ ਹੈ। ਮੈਂ ਕੋਈ ਉਹਦੀ ਪ੍ਰਸ਼ੰਸਾ ਨਹੀਂ ਕਰਨ ਆਇਆ, ਮੈਂ ਤੁਹਾਨੂੰ ਇੱਕ ਉਦਾਹਰਨ ਦੇ ਰਿਹਾ ਵੀ ਜਦੋਂ ਉਹ ਟਾਈਮਾਂ ਦੇ ਵਿੱਚ ਬੱਬੂ ਮਾਨ ਨੂੰ ਕੋਈ ਗਲਤ ਬੋਲਦਾ ਸੀ, ਬੱਬੂ ਮਾਨ ਨੂੰ ਗਲਤ ਬੋਲਦਾ ਸੀ ਤੇ ਉਹਦੇ ਜਿਹੜੇ ਫੈਨ ਹਨ, ਮੇਰੀ ਅੱਖੀਂ ਦੇਖੀ ਗੱਲ ਏ, ਹਨੇਰੀ ਲਿਆ ਦਿੰਦੇ ਗੁਰੂ। ਹੁਣ ਸੁੱਚਾ ਸੂਰਮਾ ਫਿਲਮ ਆਈ ਸੀ, ਹਸ਼ਰ ਆਈ ਸੀ, ਚਲੋ ਹਸ਼ਰ ਤੋਂ ਲਾ ਲਓ। ਹਸ਼ਰ ਫਿਲਮ ਦੇ ਵਿੱਚ ਆਪਾਂ ਸਾਰਿਆਂ ਨੇ ਵੇਖੀ ਹੈ, ਠੀਕ ਹੈ। ਗਾਣਿਆਂ ਨੂੰ ਕੋਈ ਨਹੀਂ ਝੁਠਲਾ ਸਕਦਾ, ਗਾਣੇ ਇੱਕ ਨੰਬਰ ਨੇ, ਫਿਲਮ ਦੀ ਸਟੋਰੀ ਇੱਕ ਨੰਬਰ ਹੈ, ਪਰ ਉਹਦੇ 'ਚ ਜਿਹੜੀ ਐਕਟਿੰਗ ਹੈ ਉਹ ਕੋਈ ਹੈ, ਉਹਦੀ ਟਾਈਮਿੰਗ? ਟਾਈਮਿੰਗ ਨਹੀਂ ਹੈਗੀ। ਪਰ ਉਹਦੇ ਫੈਨਾਂ ਨੇ, ਤੁਸੀਂ ਹਿਸਾਬ ਲਾ ਲਓ, ਫਿਲਮ ਸੁਪਰ ਡੂਪਰ ਹਿੱਟ ਕਰਤੀ। ਸੁੱਚਾ ਸੂਰਮਾ ਆਈ, ਉਹ ਹਿੱਟ ਕਰਤੀ। ਸ਼ੌਂਕੀ ਸਰਦਾਰ ਆਈ, ਉਹ ਹਿੱਟ ਕਰਤੀ। ਜਿਹੜੇ ਕੰਮ ਕਰਨ ਵਾਲੇ ਨੇ। ਤੇ ਤੁਸੀਂ ਕੀ ਕਰਦੇ ਪਏ ਹੋ? ਤੁਸੀਂ ਬਾਈ ਦੀ ਫਿਲਮ ਆਈ ਮੂਸਾ ਜੱਟ, ਦੇਖ ਲਓ ਤੁਹਾਡੇ ਸਾਹਮਣੇ ਕਿੰਨਾ ਕੁ ਬਿਜ਼ਨਸ ਕੀਤਾ ਹੈ, ਗੂਗਲ ਤੇ ਪਿਆ ਹੈ। ਮੇਰੀਆਂ ਗੱਲਾਂ ਕੌੜੀਆਂ ਲੱਗਣਗੀਆਂ ਤੁਹਾਨੂੰ, ਜਦ ਕਿ ਮੇਰਾ ਪੇਜ ਹੀ ਸਿੱਧੂ ਮੂਸੇ ਵਾਲੇ ਬਾਈ ਦਾ ਹੈ, ਪਰ ਜਿਹੜਾ ਸੱਚ ਏ ਸੱਚ ਏ। ਅੱਜ ਬਾਈ ਬਿੱਲਬੋਰਡ ਤੇ ਹੈ, EP ਪਾਉਂਦਾ ਸੀ ਬਿੱਲਬੋਰਡ ਤੇ, ਹੁਣ ਆਏਗੀ EP, billboard ਤੇ ਜਾਏਗੀ। ਪਰ ਯਾਰ ਤੁਸੀਂ ਇੱਕ ਲੰਡੂ ਟੁੱਚ ਬੰਦਿਆਂ ਨਾਲ ਗੱਲ ਪੂਰੀ ਸੁਣ ਕੇ ਜਾਇਓ। ਇਹ ਨਹੀਂ ਹੈਗਾ ਵੀ ਅੱਧ ਦੇ ਵਿੱਚ ਅੱਧੀ ਗੱਲ ਸੁਣ ਕੇ ਲਾਸਟ ਦੇ ਵਿੱਚ ਤੁਹਾਨੂੰ ਸਾਰਾ ਕੁਝ ਕਲੀਅਰ ਹੋ ਜਾਏਗਾ। ਲਾਸਟ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਏਗਾ, ਇਹ ਗੱਲਾਂ ਮੈਂ ਕਿਉਂ ਕਰ ਰਿਹਾ।
ਠੀਕ ਹੈ। ਹੁਣ ਇੱਕ ਬੰਦੇ, ਟੁੱਚ ਜਿਹੇ ਬੰਦੇ ਨੇ ਗੱਲ ਕਰਤੀ, ਤੁਸੀਂ ਉਹਨੂੰ ਫੇਮਸ ਕਰਤਾ। ਅੱਜ ਤੋਂ 2-4 ਮਹੀਨੇ ਪਹਿਲਾਂ ਤੁਸੀਂ ਮਾਸੂਮ ਸ਼ਰਮਾ ਦੇ ਹੈਸ਼ਟੈਗ ਚੈੱਕ ਕਰ ਲਓ, ਸਿਰਫ 500, 200, 600 ਸਨ। ਹੁਣ 66,000 ਤੇ, 66,000 ਉਹਦੇ ਹੈਸ਼ਟੈਗ ਪਹੁੰਚ ਗਿਆ 66,000 ਤੇ, ਤੇ ਉਹਦੇ ਫਾਲੋਅਰ ਚਾਰ ਨੇ ਪਹਿਲਾਂ ਦੇ ਚੈੱਕ ਕਰ ਲਓ ਤੇ ਹੁਣ ਚੈੱਕ ਕਰ ਲਓ। ਯਾਰ, ਜਿਹੜਾ ਬੰਦਾ ਫੇਮਸ ਹੁੰਦਾ ਹੈ, ਉਹਦੇ ਨਾਲ ਇਹੋ ਜਿਹੇ ਟੁੱਚ ਬੰਦੇ ਜਿਹੜੇ ਚੱਲ ਵੀ ਜਿਨ੍ਹਾਂ ਨੇ ਫੇਮਸ, ਹੁਣ ਹਰਿਆਣੇ ਚੋਂ ਹਿੱਟ ਏ, ਹਰਿਆਣੇ ਦੇ ਲੋਕ, ਚਲੋ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਬਈ ਮੈਂ ਨਾ ਉਹਦਾ ਕੋਈ ਗਾਣਾ ਸੁਣਿਆ ਨਾ ਕੁਛ, ਮੈਂ ਤਾਂ ਸਿਰਫ ਇੰਸਟਾ ਤੇ ਵੀਡੀਓ ਵੇਖੀਆਂ ਨੇ। ਤੇ ਜਿਹੜੇ ਸਿੱਧੂ ਮੂਸੇਵਾਲੇ ਦੇ ਪੇਜਾਂ ਨੇ ਜਾਂ ਉਹਦੇ ਫੈਨ ਨੇ, ਉਹ ਵਿਊ ਵਾਸਤੇ ਕੰਟਰੋਵਰਸੀਆਂ ਕ੍ਰੀਏਟ ਕਰੀ ਜਾਂਦੇ ਨੇ ਉਹਦੇ ਨਾਲ। ਯਾਰ, ਉਹਦੇ ਨਾਲ ਉਹਦਾ ਕੋਈ ਤੁੱਕ ਬਣਦਾ ਹੈ? ਦੱਸੋ ਪਹਿਲਾਂ ਮੈਨੂੰ। ਇੱਕ ਬੰਦਾ ਅਸਮਾਨ ਤੇ ਬੈਠਾ ਹੈ, ਇੱਕ ਬੰਦਾ ਕੀ ਕਹਿੰਦੇ ਨੇ ਖਜੂਰ ਦੀਆਂ ਜੜ੍ਹਾਂ 'ਚ ਬੈਠਾ ਹੈ। ਤੁਸੀਂ ਯਾਰ ਮਾੜੀ ਮੋਟੀ ਤੇ ਸੋਚ ਕੇ ਪਾਓ ਵੀ ਬਾਈ ਦੀ ਜਿਹੜੀ ਲੈਵਲ ਏ ਜੇ। ਅੱਛਾ, ਮੈਂ ਤੁਹਾਨੂੰ ਕਹਿੰਦਾ ਇਹ ਫੇਕ ਪੇਜ ਨੇ ਸਾਰੇ। ਤੁਸੀਂ ਜਿਹੜੇ ਕਮੈਂਟ ਕਰਨੇ ਨੇ, ਲਾਈਕ ਕਰਨੇ ਨੇ, ਵਿਊ ਕਰਨੇ ਨੇ, ਵੇਖ ਕੇ ਕਰੋ ਯਾਰ। ਥੋੜ੍ਹੀ ਬਹੁਤਾ ਇੰਨਾ ਕੁ ਤੇ ਪਤਾ ਹੀ ਹੁੰਦਾ ਵੀ ਆਪਾਂ ਇਹ ਬੰਦਾ ਸਿੱਧੂ ਮੂਸੇਵਾਲੇ ਨੂੰ ਵੀ ਆਹ ਬੰਦੇ ਨਾਲ ਕੰਪੇਅਰ ਕਰ ਰਿਹਾ ਜਿਹਦਾ ਕਿ। ਅੱਛਾ, ਇੱਕ ਜਿਹੜਾ ਹੁਣ ਦਿਲਜੀਤ ਦੋਸਾਂਝ ਏ, ਠੀਕ ਹੈ, ਜਿਹਦੇ ਫਾਲੋਅਰ ਨੇ, ਹਨੀ ਸਿੰਘ ਏ, ਉਹਦੇ ਫਾਲੋਅਰ ਨੇ, ਜਾਂ ਕੋਈ ਹੋਰ ਸਿੰਗਰ ਏ ਜਿਹਨੂੰ ਵਰਲਡ ਵੀ ਦੁਨੀਆ ਜਾਣਦੀ ਏ ਜਿਨ੍ਹਾਂ ਨੂੰ, ਹੈਨਾ, ਜਿਹੜੇ ਬਾਈ ਦੇ ਮਾੜਾ ਵੀ ਨੇੜੇ ਤੇੜੇ ਹੈਗੇ ਨੇ। ਚੱਲ ਜੇ ਕੋਈ ਉਹਨਾਂ ਚੋਂ ਕੰਟਰੋਵਰਸੀ ਕ੍ਰੀਏਟ ਹੁੰਦੀ ਹੈ, ਚਲੋ ਉਹਦੇ ਤੇ ਤੇ ਆਪਾਂ ਕਮੈਂਟਬਾਜ਼ੀ ਕਰਦੇ ਵੀ ਚੰਗੇ ਲੱਗਣੇ ਆ। ਤੇ ਜਿਹੜੇ ਬੰਦੇ ਨੂੰ ਕੋਈ ਪੁੱਛਦਾ ਨਹੀਂ ਹੈਗਾ, ਤੁਸੀਂ ਉਹਨੂੰ ਉਹ ਲੈਵਲ ਤੇ ਨਾਲ ਹੀ ਖੜਾ ਕਰਨ ਨੂੰ ਫਿਰਦੇ ਹੋ, ਦੱਸ ਯਾਰ, ਇਹ ਗੱਲ ਦਾ ਹੀ ਗੁੱਸਾ ਹੈ। ਤੇ ਤੁਸੀਂ ਐਵੇਂ ਇਹਦੇ ਨਾਲ ਬਾਈ ਦੀ ਇਮੇਜ ਵੀ ਫਰਕ ਪੈਂਦਾ ਹੈ ਤੇ ਬਾਈ ਦਾ ਲਾ ਲਓ ਸਟੇਟਸ ਵੀ ਡਾਊਨ ਹੀ ਹੁੰਦਾ ਹੈ ਇਸ ਹਿਸਾਬ ਨਾਲ। ਕੱਲ੍ਹ ਨੂੰ ਕੋਈ ਹੋਰ ਕੋਈ ਬੋਲ ਦੇਗਾ, ਜਿਹਨੇ ਕੋਈ ਆਪਣੀ ਚੜ੍ਹਾਈ ਕਰਾਉਣੀ ਏ, ਉਹ ਸਿੱਧੂ ਮੂਸੇਵਾਲੇ ਬਾਰੇ ਮਾੜਾ ਮੋਟਾ ਮਾੜਾ ਬੋਲ ਦੇਗਾ, ਤੁਸੀਂ ਚੱਕ ਕੇ ਵੀਡੀਓ ਪਾ ਦਿਓ, ਹਾਂ ਜੀ, ਹਾਂ ਜੀ, ਇਹਨੇ ਬੋਲਿਆ, ਨਾਲ ਬਾਈ ਦੀ ਪਾਤੀ ਵੀ ਸ਼ੇਰ ਨੂੰ ਉਹ ਖਵਾਣ ਡਿਆ, ਸਟੇਜ ਦੇ ਉੱਤੇ ਥਾਪੀ ਮਾਰਨ ਡਿਆ ਤੇ ਬਾਈ ਸਟੇਜ ਦੇ ਉੱਤੇ ਬੜ੍ਹਕ ਮਾਰਦਾ, ਚੱਲ। ਇਹਦੇ ਨਾਲ ਬਾਈ ਦੀ ਪਪੂਲੈਰਿਟੀ ਤੇ ਉੱਥੇ ਹੀ ਰਹਿਣੀ ਹੈ। ਬਾਈ ਦੀ ਪਪੂਲੈਰਿਟੀ ਪਹੁੰਚ ਗਈ ਜਿੱਥੇ ਪਹੁੰਚਣੀ ਹੈ, ਬਿਲਬੋਰਡ ਤੇ ਪਹੁੰਚ ਗਿਆ, ਵਰਲਡ ਫੇਮਸ ਹੋ ਗਿਆ, 184, 85 ਦੇਸ਼ ਉਹਨੂੰ ਸੁਣਦੇ ਵੀ ਨੇ।
ਪਰ ਨਾਲ ਉਹ ਬੰਦੇ ਨੂੰ ਵੀ ਤੁਸੀਂ ਉੱਥੇ ਹੀ ਵਣਜਾ ਦੇਣਾ ਬਿਨਾਂ ਮਤਲਬ ਤੋਂ। ਇੱਕ ਲੰਡੂ ਜਿਹੇ ਬੰਦੇ ਨੂੰ ਤੁਸੀਂ ਉਹ ਕਰ ਦੇਣਾ। ਤੇ ਅੱਗੇ ਤੋਂ ਧਿਆਨ ਰੱਖਿਓ ਭਰਾਓ, ਇੰਨੀ ਕੁ ਗੱਲ ਕਰਨੀ ਹੈ ਆਪਾਂ ਤੇ ਵੀ ਕੰਪੇਅਰ ਉਹਦੇ ਨਾਲ ਹੀ ਕਰਿਆ ਜੇ ਜਿਹੜਾ ਬੰਦਾ ਮਾੜਾ ਮੋਟਾ ਪੌਂਚੇ ਖੁੰਗੀ ਚੱਟਦਾ ਹੋਵੇ। ਜਿਹੜਾ ਬੰਦਾ ਅਜੇ ਗਿੱਟਿਆਂ ਤੋਂ ਥੱਲੇ ਫਿਰਦਾ ਹੈ, ਤੁਸੀਂ ਉਹਦੇ ਨਾਲ ਪੇਚੇ ਪਵਾਉਣ ਨੂੰ ਫਿਰਦੇ ਹੋ। ਜੇ ਕੋਈ ਵੱਧ ਘੱਟ ਗੱਲ ਹੋ ਗਈ ਹੋਵੇ ਮਾਸੂਮ ਸ਼ਰਮਾ ਨੂੰ ਛੱਡ ਕੇ, ਉਹਦਾ ਸਾਨੂੰ ਕੋਈ ਦੁੱਖ ਨਹੀਂ ਹੈਗਾ। ਜੇ ਕੋਈ ਗਲਤ ਉਹਦੇ ਬਾਰੇ ਬੋਲਿਆ ਗਿਆ, ਉਹਦਾ ਸਾਨੂੰ ਕੋਈ ਦੁੱਖ ਨਹੀਂ। ਜੇ ਕਿਸੇ ਹੋਰ ਨੂੰ ਬੋਲਿਆ ਗਿਆ ਹੋਵੇ ਤੇ ਉਹਦੇ ਵਾਸਤੇ ਮਾਫੀ ਏ। ਤੇ ਅੱਗੇ ਤੋਂ ਧਿਆਨ ਰੱਖਿਓ ਭਰਾਓ। ਧੰਨਵਾਦ ਵੀਰਿਓ, thank you.